ਸੀਨੇ ਉਤਲੇ ਤਮਗਿਆਂ ਨੂੰ ਕੀ ਕਰਾਂ, ਸੀਨੇ ਵਿਚਲੇ ਨਗਮਿਆਂ ਤੋਂ ਦੂਰ ਹਾਂ। ਸ਼ਾਇਰ ਪਾਤਰ ਹੁਣਾਂ ਨੇ ਇਹ ਸ਼ਾਇਰੀ ਕੀਤੀ ਸੀ। ਔਰ ਅੱਜ ਜੇ ਅਸੀਂ ਗੱਲ ਕੀਤੀ ਜਾਵੇ, ਸਾਹਿਤਕਾਰ ਭਾਵੇਂ ਜਿੰਨਾ ਮਰਜ਼ੀ ਲਿਖ ਲਵੇ, ਪਰ ਹਮੇਸ਼ਾ ਉਹ ਇਹ ਤਾਂਘਦਾ ਹੈ ਵੀ ਉਹਦੀ ਸਰਵੋਤਮ ਰਚਨਾ ਹਾਲੇ ਵੀ ਅਧੂਰੀ ਹੈ, ਹਾਲੇ ਵੀ ਉਸਨੇ ਲਿਖਣੀ ਹੈ। ਫਗਵਾੜਾ ਦੇ ਲਈ ਨਹੀਂ, ਪੰਜਾਬ ਦੇ ਲਈ ਨਹੀਂ, ਪੰਜਾਬੀ ਸਾਹਿਤ ਲਈ ਵੀ ਬਹੁਤ ਹੀ ਵੱਡੀ ਮਾਣ ਵਾਲੀ ਗੱਲ ਹੈ ਕਿ ਸਾਹਿਤ ਅਕੈਡਮੀ ਦਾ ਇੱਕ ਬਹੁਤ ਹੀ ਵੱਡਕਾਰੀ ਇਨਾਮ, ਜਿਸ ਨੂੰ ਆਪਾਂ ਭਾਸ਼ਾ ਅਵਾਰਡ ਕਹਿੰਦੇ ਹਾਂ ਔਰ ਜਿਹੜਾ ਕਿ 1996 ਦੇ ਵਿੱਚ ਸਾਹਿਤ ਅਕੈਡਮੀ ਨੇ ਸ਼ੁਰੂ ਕੀਤਾ ਸੀ। ਖਾਸ ਗੱਲ ਇਸ ਅਵਾਰਡ ਦੀ ਇਹ ਹੈ ਕਿ ਜੇ ਪੰਜਾਬੀ ਸਾਹਿਤ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਸਿਰਫ ਦੋ ਸਾਹਿਤਕਾਰ, ਜਿਨ੍ਹਾਂ ਵਿੱਚ ਡਾਕਟਰ ਗੁਰਦੇਵ ਸਿੰਘ ਅਤੇ ਡਾਕਟਰ ਜਸਪਾਲ ਸਿੰਘ ਨੇ, ਉਹਨਾਂ ਨੇ ਅਵਾਰਡ ਹਾਸਲ ਕੀਤਾ। ਪਰ ਹੁਣ ਇਸ ਸ਼੍ਰੇਣੀ ਦੇ ਵਿੱਚ, ਇਸ ਲਿਸਟ ਦੇ ਵਿੱਚ ਨਾਂ ਜੁੜ ਗਿਆ ਹੈ ਪੰਜਾਬੀ ਦੇ ਬਹੁਤ ਹੀ ਵਿਦਵਾਨ ਲੇਖਕ ਅਤੇ ਖਾਸ ਤੌਰ ਤੇ ਜੇਕਰ ਧਰਮ ਦੀ ਗੱਲ ਕੀਤੀ ਜਾਵੇ ਜਾਂ ਕਲਾਸੀਕਲ ਮੱਧਕਾਲੀਨ ਸਾਹਿਤ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਬਹੁਤ ਕੁਛ ਉਮਦਾ ਲਿਖਿਆ ਅਤੇ ਅਜਿਹਾ ਲਿਖਿਆ ਕਿ ਉਹ ਇੱਕ ਤਰ੍ਹਾਂ ਨਾਲ ਮੀਲ ਪੱਥਰ ਵੀ ਬਣ ਗਿਆ। ਔਰ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਸਾਹਿਤ ਅਕੈਡਮੀ ਨੇ ਭਾਸ਼ਾ ਅਵਾਰਡ ਦਿੱਤਾ ਹੈ ਫਗਵਾੜਾ ਦੇ ਪ੍ਰੋਫੈਸਰ ਅਵਤਾਰ ਸਿੰਘ ਹੁਣਾਂ ਨੂੰ। ਪ੍ਰੋਫੈਸਰ ਅਵਤਾਰ ਸਿੰਘ ਰਾਮਗੜ੍ਹੀਆ ਕਾਲਜ ਦੇ ਪੋਸਟ ਗ੍ਰੈਜੂਏਟ ਡਿਪਾਰਟਮੈਂਟ ਆਫ ਪੰਜਾਬੀ ਦੇ ਮੁਖੀ ਵਜੋਂ ਸੇਵਾ ਮੁਕਤ ਹੋਏ ਨੇ ਤੇ ਅੱਜ ਕੱਲ੍ਹ ਉਹ ਸੁਤੰਤਰ ਲੇਖਕ ਵਜੋਂ ਕਾਫੀ ਕਾਰਜਸ਼ੀਲ ਨੇ ਅਲੱਗ-ਅਲੱਗ ਖੋਜ ਕਾਰਜਾਂ ਦੇ ਵਿੱਚ। ਸਾਡੇ ਨਾਲ ਨੇ ਪ੍ਰੋਫੈਸਰ ਅਵਤਾਰ ਸਿੰਘ, ਉਹਨਾਂ ਨਾਲ ਖਾਸ ਗੱਲਬਾਤ ਕਰਦੇ ਹਾਂ ਅਤੇ ਖਾਸ ਤੌਰ ਤੇ ਇਸ ਅਵਾਰਡ ਮਿਲਣ ਤੋਂ ਬਾਅਦ ਕਿੱਦਾਂ ਦਾ ਮਹਿਸੂਸ ਕਰਦੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਦੀਆਂ ਕੀ ਭਵਿੱਖਤ ਯੋਜਨਾਵਾਂ ਰਹਿਣਗੀਆਂ। ਸਾਡੇ ਨਾਲ ਨੇ ਪ੍ਰੋਫੈਸਰ ਅਵਤਾਰ ਸਿੰਘ। ਬਹੁਤ ਬਹੁਤ ਮੁਬਾਰਕਬਾਦ।
ਬੜੀ ਮਿਹਰਬਾਨੀ। ਸਭ ਤੋਂ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਗਜੀਤ ਚਾਨਾ ਮੇਰਾ ਬਹੁਤ ਹੀ ਪਿਆਰਾ ਤੇ ਹੋਣਹਾਰ ਵਿਦਿਆਰਥੀ ਹੈ। ਔਰ ਖਾਸ ਗੱਲ ਇਹ ਹੈ ਕਿ ਜਿਸ ਵੇਲੇ ਮੈਂ 1992 ਵਿੱਚ ਰਾਮਗੜ੍ਹੀਆ ਕਾਲਜ ਜੁਆਇਨ ਕੀਤਾ ਸੀਗਾ, ਜਿਹੜੀ ਪਹਿਲੀ ਮੈਨੂੰ ਕਲਾਸ ਮਿਲੀ ਸੀ ਉਹ ਬੀਏ ਥਰਡ ਈਅਰ ਸੀ ਤੇ ਉਦੋਂ ਜਗਜੀਤ ਮੇਰਾ ਵਿਦਿਆਰਥੀ ਸੀ ਤੇ ਅਸੀਂ ਉਦੋਂ ਦੇ ਅੱਜ ਤੱਕ ਜੁੜੇ ਹੋਏ ਹਾਂ, ਅਸੀਂ ਅਕਸਰ ਮਿਲਦੇ ਰਹਿੰਦੇ ਹਾਂ। ਤੇ ਮੈਂ ਜਗਜੀਤ ਨੂੰ ਬਹੁਤ ਪਿਆਰ ਕਰਦਾ ਤੇ ਉਹ ਮੈਨੂੰ ਬਹੁਤ ਸਤਿਕਾਰ ਕਰਦਾ। ਤੇ ਜਿਹੜੇ ਸ਼ੁਰੂ ਦੀ ਇੰਟਰੋਡਕਸ਼ਨ ਵਿੱਚ ਜਗਜੀਤ ਨੇ ਮੇਰੇ ਲਈ ਵਿਸ਼ੇਸ਼ਣ ਵਰਤੇ, ਉਹ ਸਿਰਫ ਸਤਿਕਾਰ ਦੇ ਸੂਚਕ ਆ ਉਹ, ਤੇ ਮੈਂ ਉਹਨਾਂ ਨੂੰ ਉਹ ਵਿਸ਼ੇਸ਼ਣਾਂ ਤੋਂ ਹਮੇਸ਼ਾ ਆਪਣੇ ਆਪ ਨੂੰ ਦੂਰ ਰੱਖਦਾ।
ਜੇ 10 ਸਾਲ ਦੀ ਗੱਲ ਕੀਤੀ ਜਾਵੇ, ਕਲਾਸੀਕਲ ਤੇ ਮੱਧਕਾਲੀਨ ਜਿਹੜਾ ਪੰਜਾਬੀ ਸਾਹਿਤ ਆ, ਤੁਹਾਡੀ ਕਾਫੀ ਖੋਜ ਰਹੀ ਉਹਦੇ ਵਿੱਚ, ਜਿਹਦੇ ਕਰਕੇ ਅਵਾਰਡ ਵੀ ਤੁਹਾਨੂੰ ਮਿਲਿਆ। ਧਰਮ ਤੁਹਾਡਾ ਸ਼ੁਰੂ ਤੋਂ ਵਿਸ਼ਾ ਰਿਹਾ, ਬਹੁਤ ਪਸੰਦੀਦਾ ਵਿਸ਼ਾ ਰਿਹਾ। ਇਸ ਪਾਸੇ ਕਿਉਂਕਿ ਆਮ ਧਰਮ ਲਈ ਲਿਖਣਾ ਬੜਾ ਔਖਾ ਹੈ। ਜੇ ਆਪਾਂ ਦੇਖੀਏ ਕੋਈ ਵੰਨਗੀ ਲਿਖਣਾ ਸਾਹਿਤ ਦੀ, ਉਹ ਸੌਖੀ ਆ, ਕਿਉਂਕਿ ਇਹਦੇ ਵਿੱਚ ਧਰਮ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਦੇਖਣੀਆਂ ਪੈਂਦੀਆਂ, ਉਹਦੇ ਬਹੁਤ ਸਾਰੇ ਤੱਥ ਦੇਖਣੇ ਪੈਂਦੇ, ਉਹਦੇ ਤੇ ਰਿਸਰਚ ਕਰਨੀ ਪੈਂਦੀ ਆ। ਕਿੰਨਾ ਕੁ ਔਖਾ ਸੀਗਾ ਇਹ ਵਿਸ਼ਾ ਜਿਹੜਾ?
ਇਸ ਤਰ੍ਹਾਂ ਵੀ ਮੇਰੀ ਪਰਿਵਾਰਕ ਬੈਕਗਰਾਉਂਡ ਕਰਕੇ, ਦੂਜਾ ਪੰਜਾਬ ਦੀ ਇੱਕ ਸੱਭਿਆਚਾਰਕ ਵਾਤਾਵਰਨ ਕਰਕੇ, ਤੇ ਮੇਰੀ ਹਮੇਸ਼ਾ ਹੀ ਇੱਕ ਰੁਚੀ ਰਹੀ ਆ ਕਿ ਜਿਹੜਾ ਪੁਰਾਣਾ, ਜਿਹੜਾ ਕੋਈ ਵੀ ਚੀਜ਼ ਜਿਹੜੀ ਪੁਰਾਣੀ ਆ, ਉਹਨੂੰ ਸਮਝਿਆ ਜਾਵੇ, ਉਹਦੇ ਨਾਲ ਜੁੜਿਆ ਜਾਵੇ, ਉਹਨੂੰ ਪੜ੍ਹਿਆ ਜਾਵੇ। ਤੇ ਜਿਵੇਂ ਪੰਜਾਬੀ ਦਾ ਇੱਕ ਅਖਾਣ ਵੀ ਹੈ ਕਿ ਨਵਾਂ 9 ਦਿਨ, ਪੁਰਾਣਾ 100 ਦਿਨ। ਤੇ ਇਹ ਜਿਹੜਾ ਸਾਡਾ ਕਲਾਸੀਕਲ ਲਿਟਰੇਚਰ ਆ, ਪੁਰਾਣਾ ਸਾਹਿਤ ਆ, ਤੇ ਮੱਧਕਾਲੀ ਜਿਹੜੀਆਂ ਸਾਡੀਆਂ ਸਾਹਿਤ ਦੀਆਂ ਧਾਰਾਵਾਂ ਹੈਗੀਆਂ, ਖਾਸ ਤੌਰ ਤੇ ਪੰਜਾਬ ਦੀਆਂ ਜਾਂ ਹਿੰਦੁਸਤਾਨ ਦੀਆਂ, ਉਹਨਾਂ ਵਿੱਚ ਮੇਰੀ ਵਿਸ਼ੇਸ਼ ਤੌਰ ਤੇ ਰੁਚੀ ਰਹੀ ਹੈ ਤੇ ਮੈਨੂੰ ਉਹਨਾਂ ਨੂੰ ਪੜ੍ਹਨ ਵਿੱਚ, ਉਹਨਾਂ ਨੂੰ ਸਮਝਣ ਵਿੱਚ ਤੇ ਮੇਰੀ ਬਹੁਤ ਜ਼ਿਆਦਾ ਮੇਰੀ ਦਿਲਚਸਪੀ ਰਹੀ ਹੈ। ਮੈਂ ਸਮਝਦਾ ਕਿ ਮੇਰਾ ਕੋਈ ਉਹਦੇ ਵਿੱਚ ਕੋਈ ਬਹੁਤ ਵੱਡਾ ਯੋਗਦਾਨ ਨਹੀਂ ਹੈ ਕੋਈ ਵੀ ਮੈਂ ਉਹਦੇ ਉੱਤੇ ਕੋਈ ਬਹੁਤ ਵੱਡਾ ਮਾਰਕਾ ਮਾਰਿਆ ਹੋਵੇ, ਤੇ ਮੇਰੀ ਰੁਚੀ ਰਹੀ ਹੈ। ਸ਼ਾਇਦ ਇਹ ਜਿਹੜਾ ਅਵਾਰਡ ਹੈ, ਇਹ ਉਸ ਰੁਚੀ ਨੂੰ ਅਵਾਰਡ ਆ, ਤਾਂ ਕਿ ਲੋਕਾਂ ਦੀ ਰੁਚੀ ਉਹਦੇ ਵਿੱਚ ਬਣ ਸਕੇ ਤੇ ਲੋਕ ਆਪਣੇ ਪੁਰਾਣੇ ਸਾਹਿਤ ਨੂੰ, ਪੁਰਾਣੀ ਸੱਭਿਅਤਾ ਨੂੰ ਜਾਣ ਸਕਣ, ਉਹਦੇ ਵਿੱਚ ਰੁਚੀ ਲੈਣ, ਉਹਨੂੰ ਜਾਣ।
ਕਿਹੜੇ ਕਿਹੜੇ ਪੀਰੀਅਡ ਜਾਂ ਆਪਾਂ ਕਹਿ ਸਕਦੇ ਹਾਂ ਵੀ ਕਿਹੜੇ ਕਿਹੜੇ ਸਬਜੈਕਟ ਤੁਸੀਂ ਛੋਹੇ ਆ ਇਹਨਾਂ ਪਿਛਲੇ ਸਾਲਾਂ ਦੇ ਵਿੱਚ, ਕਿਹੜੇ ਕਿਹੜੇ ਖਾਸ?
ਪਿਛਲੇ ਸਾਲਾਂ ਵਿੱਚ ਇਸ ਤਰ੍ਹਾਂ ਜੀ, ਜਦੋਂ ਸਾਡੇ ਕਾਲਜ ਵਿੱਚ, ਜਿਵੇਂ ਤੁਸੀਂ ਦੱਸਿਆ, ਮੈਂ ਐਮਏ ਪੰਜਾਬੀ ਦੀ ਸ਼ੁਰੂ ਹੋਈ ਸੀ ਤੇ ਉਸ ਐਮਏ ਦੇ ਵਿੱਚ ਮੈਨੂੰ ਸੁੱਤੇ ਸਿੱਧੇ ਉਹਨਾਂ ਨੇ ਮੈਨੂੰ ਗੁਰਬਾਣੀ ਦਾ ਪੇਪਰ ਮਿਲ ਗਿਆ, ਗੁਰਮਤਿ ਕਾਵਿ ਦਾ। ਔਰ ਗੁਰਮਤਿ ਕਾਵਿ ਮੇਰਾ ਬਚਪਨ ਤੋਂ ਹੀ ਕਹਿ ਲਓ ਮੇਰੀ ਦਿਲਚਸਪੀ ਸੀ ਉਹਦੇ ਵਿੱਚ, ਪਰ ਉਦੋਂ ਮੇਰੀ ਪੜ੍ਹਨ ਦੀ ਦਿਲਚਸਪੀ ਸੀ, ਪੜ੍ਹਾਉਣ ਦਾ ਕਦੇ ਨਾ ਕੋਈ ਮੌਕਾ ਬਣਿਆ, ਨਾ ਕੋਈ ਇਸ ਤਰ੍ਹਾਂ ਸਿਲਸਿਲਾ ਸੀਗਾ। ਲੇਕਿਨ ਜਦੋਂ ਮੈਂ ਪੜ੍ਹਾਇਆ ਤੇ ਫਿਰ ਉਹਨੂੰ ਪੜ੍ਹਿਆ ਤੇ ਮੈਂ ਦੇਖਿਆ ਵੀ ਗੁਰਮਤਿ ਨੂੰ ਪੜ੍ਹਨ ਲਈ ਤੁਸੀਂ ਜਿਹੜਾ ਕਲਾਸੀਕਲ ਭਾਰਤੀ ਸਾਹਿਤ ਹੈ ਉਹਨੂੰ ਜਾਣੇ ਬਗੈਰ ਜਾਂ ਜਿਹੜੀਆਂ ਮੱਧਕਾਲ ਦੀਆਂ ਸਾਡੀਆਂ ਸਾਹਿਤਕ ਧਾਰਾਵਾਂ ਉਹਨਾਂ ਨੂੰ ਜਾਣੇ ਬਗੈਰ ਤੁਸੀਂ ਗੁਰਮਤਿ ਨੂੰ ਨਹੀਂ ਸਮਝ ਸਕਦੇ। ਤੇ ਇਸ ਕਰਕੇ ਮੈਂ ਜਿਵੇਂ ਰਿਗਵੇਦ ਤੇ ਉਹ ਤੋਂ ਬਾਅਦ ਬਹੁਤ ਸਾਰੇ ਉਪਨਿਸ਼ਦ ਜਿਹੜੇ ਆ ਤੇ ਯੋਗ ਸੂਤਰ ਤੇ ਉਸ ਤੋਂ ਬਾਅਦ ਕਈ ਜਿਹੜੇ ਵਾਰਤਕਾਰ ਸੰਸਕ੍ਰਿਤ ਦੇ ਜਾਂ ਖਾਸ ਤੌਰ ਤੇ ਸ਼ੰਕਰਾਚਾਰੀਆ, ਉਹਨਾਂ ਦੀਆਂ ਰਚਨਾਵਾਂ, ਉਹਨਾਂ ਵਿੱਚ ਮੈਂ ਜਦੋਂ ਦਿਲਚਸਪੀ ਲੈਣੀ ਸ਼ੁਰੂ ਕੀਤੀ, ਉਹਨਾਂ ਨੂੰ ਪੜ੍ਹਨਾ ਸ਼ੁਰੂ ਕੀਤਾ, ਤਾਂ ਮੈਨੂੰ ਲੱਗਿਆ ਵੀ ਉਹਨੂੰ ਪੜ੍ਹ ਕੇ, ਉਹਨੂੰ ਸਮਝ ਕੇ ਗੁਰਮਤਿ ਦੀ ਜ਼ਿਆਦਾ ਸਮਝ ਆਉਂਦੀ ਆ, ਅਸੀਂ ਗੁਰਮਤਿ ਦੇ ਜ਼ਿਆਦਾ ਨੇੜੇ ਆਉਂਦੇ ਹਾਂ। ਮੈਂ ਐਮਏ ਨੂੰ ਪੜ੍ਹਾਉਣ ਲਈ, ਜਦੋਂ ਗੁਰਮਤਿ ਕਾਵਿ ਪੜ੍ਹਾਉਣ ਲਈ, ਭਗਤੀ ਸਾਹਿਤ ਪੜ੍ਹਾਉਣ ਲਈ ਜਾਂ ਗੁਰਮਤਿ ਕਾਵਿ ਪੜ੍ਹਾਉਣ ਲਈ, ਤੇ ਮੈਂ ਉਹਨਾਂ ਵੱਲ ਮੇਰੀ ਰੁਚੀ ਬਣੀ ਤੇ ਉਹਨਾਂ ਨੂੰ ਮੈਂ ਖਾਸ ਤੌਰ ਤੇ ਸੰਸਕ੍ਰਿਤ ਤਾਂ ਨਹੀਂ ਮੈਨੂੰ ਆਉਂਦੀ, ਪਰ ਜਿਹੜੀ ਅੰਗਰੇਜ਼ੀ ਦੀਆਂ ਟਰਾਂਸਲੇਸ਼ਨਸ ਜਿਹੜੀਆਂ ਉਹਨਾਂ ਦੀਆਂ ਕੀਤੀਆਂ ਹੋਈਆਂ, ਬੜੀਆਂ ਹੀ ਸਰਲ ਤੇ ਚੰਗੀਆਂ ਅਨੁਵਾਦ ਜਿਹੜੇ ਅੰਗਰੇਜ਼ੀ ਵਿੱਚ ਹੋਏ ਹੋਏ ਕਲਾਸੀਕਲ ਲਿਟਰੇਚਰ ਦੇ, ਉਹ ਉਪਲਬਧ ਹੈ ਇਸ ਵੇਲੇ।
ਤੇ ਮੈਂ ਉਹਨਾਂ ਦੇ ਰਾਹੀਂ ਉਹਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ।
ਅੱਛਾ, ਖੋਜ ਕਾਰਜ ਜਦੋਂ ਅਸੀਂ ਵੀ ਕਰਦੇ ਹਾਂ ਤਾਂ ਉਹ ਇੱਕ ਨਵਾਂ ਚੀਜ਼ ਵੀ ਹੁੰਦਾ, ਜਦੋਂ ਨਵੇਂ ਵਿਸ਼ੇ ਨੂੰ ਅਸੀਂ ਛੂੰਹਦੇ ਹਾਂ, ਮਿਹਨਤ ਵੀ ਬਹੁਤ ਲੱਗਦੀ ਉਹਦੇ ਵਿੱਚ, ਕਿਉਂਕਿ ਜਗਿਆਸਾ ਵੀ ਤੁਹਾਡੀ ਵੱਧਦੀ ਹੈ ਜਦੋਂ ਤੁਸੀਂ ਲਿਖਦੇ ਹੋ। ਮੇਰਾ ਸਵਾਲ ਇਹ ਸੀ ਵੀ ਤੁਸੀਂ ਬਹੁਤ ਸਾਰੇ ਯੂਨੀਵਰਸਿਟੀਜ਼ ਦੇ ਵਿੱਚ ਤੁਹਾਡੇ ਪੇਪਰ, ਤੁਸੀਂ ਪਟਿਆਲਾ ਯੂਨੀਵਰਸਿਟੀ, ਸ਼ਿਮਲਾ ਯੂਨੀਵਰਸਿਟੀ, ਦਿੱਲੀ ਯੂਨੀਵਰਸਿਟੀ, ਸਾਹਿਤ ਅਕੈਡਮੀ ਦੇ ਵਿੱਚ ਵੀ ਤੁਹਾਡੇ ਜਿਹੜੇ ਬਹੁਤ ਸਾਰੇ ਪੇਪਰ ਤੁਸੀਂ ਪੜ੍ਹਦੇ ਹੋ, ਕਿੱਦਾਂ ਦਾ ਲੱਗਦਾ? ਕਿਉਂਕਿ ਜਦੋਂ ਸਾਹਮਣੇ ਬੰਦੇ ਬੈਠਦੇ ਆ ਔਰ ਉਸ ਤੋਂ ਬਾਅਦ ਪੇਪਰ 'ਤੇ ਚਰਚਾ ਹੁੰਦੀ ਆ, ਉਦੋਂ ਕਿੱਦਾਂ ਦਾ ਹਾਸਲ ਹੁੰਦਾ? ਕਿਉਂਕਿ ਉਦੋਂ ਤਾਂ ਐਂਡ ਪ੍ਰੋਡਕਟ ਤੁਹਾਡੇ ਸਾਹਮਣੇ ਹੁੰਦਾ ਕਿ ਆਹ ਮੈਂ ਖੋਜ ਕੀਤੀ ਸੀਗੀ, ਔਰ ਉਹਦੀ ਜਦੋਂ ਐਪਰੀਸ਼ੀਏਸ਼ਨ ਮਿਲਦੀ ਆ, ਉਦੋਂ ਕਿੱਦਾਂ ਦੇ ਉਹ ਪਲ ਹੁੰਦੇ?
ਹਾਂ, ਮੈਂ ਇੱਕ ਗੱਲ ਮੈਂ ਸ਼ੁਰੂ 'ਚ ਕਹਿਣ ਲੱਗਿਆ ਸੀਗਾ, ਉਹ ਇਹ ਸੀ ਜਿਵੇਂ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਆ। ਤੇ ਜਗਜੀਤ ਚਾਨਾ ਨੇ ਜਦੋਂ ਗੱਲ ਸ਼ੁਰੂ ਕੀਤੀ, ਸੁਰਜੀਤ ਪਾਤਰ ਦੇ ਜਿਸ ਸ਼ੇਅਰ ਤੋਂ ਸ਼ੁਰੂ ਕੀਤੀ, ਮੈਂ ਅਸਲ ਵਿੱਚ ਉਹੀ ਸ਼ੇਅਰ ਆਪਣੇ ਕਾਗਜ਼ 'ਤੇ ਲਿਖਿਆ ਸੀਗਾ ਵੀ ਮੈਂ ਇਹੀ ਸ਼ੇਅਰ ਬੋਲਣਾ ਸ਼ੁਰੂ ਵਿੱਚ।
ਅੱਛਾ, ਪਾਤਰ ਸਾਹਿਬ ਦਾ ਜ਼ਿਕਰ ਹੋਇਆ, ਕਿਉਂਕਿ ਇਹ ਪਾਤਰ ਸਾਹਿਬ ਦਾ ਜ਼ਿਕਰ ਆਉਂਦਾ, ਤੁਹਾਡੀ ਪਾਤਰ ਸਾਹਿਬ ਨਾਲ ਬੜੀ ਨੇੜਤਾ ਰਹੀ ਆ। ਅੱਜ ਜੇ ਪਾਤਰ ਸਾਹਿਬ ਹੁੰਦੇ ਔਰ ਸਾਨੂੰ ਅਵਾਰਡ ਮਿਲਦਾ, ਕਿੱਦਾਂ ਦਾ ਰਿਐਕਸ਼ਨ ਹੋਣਾ ਸੀ ਉਹਨਾਂ ਦਾ?
ਅਸਲ ਵਿੱਚ ਜਿਵੇਂ ਉਸੀ ਗੱਲ ਕਿ ਜਿਹੜੇ ਸਾਨੂੰ ਅਵਾਰਡ ਹੁੰਦੇ ਆ, ਇਹ ਦਿਲ ਦੇ ਵਿਚਲੇ ਨਗਮਿਆਂ ਕਰਕੇ ਸਾਨੂੰ ਤਗਮੇ ਮਿਲਦੇ ਆ, ਪਰ ਤਗਮਿਆਂ ਦਾ ਇੱਕ ਸੁਭਾਅ ਹੁੰਦਾ, ਇਹ ਸਾਨੂੰ ਆਪਣੇ ਨਗਮਿਆਂ ਤੋਂ ਦੂਰ ਲੈ ਜਾਂਦੇ ਆ।
ਦੂਰ ਲੈ ਜਾਂਦੇ ਆ।
ਤੇ ਮੈਂ ਇਹ ਜਦੋਂ ਮੈਨੂੰ ਇੱਕ ਇਨਾਮ ਮਿਲਿਆ ਤੇ ਮੈਂ ਇਸ ਗੱਲੋਂ ਸੁਚੇਤ ਹਾਂ ਕਿ ਮੈਨੂੰ ਆਪਣੇ ਦਿਲ ਦੇ ਨਗਮਿਆਂ ਤੋਂ ਦੂਰ ਨਾ ਲੈ ਜਾਵੇ, ਤੇ ਇਸ ਲਈ ਬੜੀ ਜੱਦੋ-ਜਹਿਦ ਕਰਨੀ ਪੈਂਦੀ ਆ। ਤਾਂ ਦੂਜੀ ਗੱਲ ਇਹ ਆ ਵੀ ਜਿਹੜੀਆਂ ਕਿਤਾਬਾਂ ਦਾ ਮੇਰੇ ਅਵਾਰਡ ਵਿੱਚ ਜ਼ਿਕਰ ਹੋਇਆ, ਉਹਦੇ ਵਿੱਚ ਪਹਿਲੀ ਕਿਤਾਬ ਮੇਰੀ ਸਿੱਖ ਸੈਨਤਾਂ, ਤੇ ਉਹ ਕਿਤਾਬ ਮੈਂ ਪਾਤਰ ਸਾਹਿਬ ਦੇ ਕਹਿਣ 'ਤੇ ਲਿਖੀ ਸੀ। ਤੇ ਉਹਨਾਂ ਦਾ ਇੱਕ ਵਾਰੀ ਮੈਨੂੰ ਫੋਨ ਆਇਆ, ਕਹਿੰਦੇ ਤੂੰ ਜਿਹੜੀਆਂ ਲੁਧਿਆਣੇ ਦੀ ਉਹ ਇੱਕ ਸਾਹਿਤ ਸਭਾ ਆ, ਉਹਦੀਆਂ ਬੜੀਆਂ ਧੂਮ ਧੜੱਕੇ ਨਾਲ ਵੋਟਾਂ ਪੈਂਦੀਆਂ, ਤੇ ਮੈਨੂੰ ਕਹਿੰਦੇ ਤੂੰ ਉਹਦਾ ਮੈਂਬਰ ਹੈਗਾ। ਤੇ ਮੈਂ ਕਿਹਾ ਜੀ ਮੈਂ ਤਾਂ ਕਿਸੇ ਵੀ ਸਾਹਿਤ ਸਭਾ ਦਾ ਮੈਂਬਰ ਨਹੀਂ ਹੈ, ਤੇ ਮੈਂ ਸੱਚਮੁੱਚ ਅੱਜ ਤੱਕ ਕਿਸੇ ਸਭਾ ਦਾ ਇਸ ਤਰ੍ਹਾਂ ਮੈਂਬਰ ਨਹੀਂ ਹੈ ਤੇ ਜਿੱਥੇ ਵੋਟਾਂ ਪੈਂਦੀਆਂ ਹੋਣ। ਤਾਂ ਉਹ ਕਹਿੰਦੇ ਤੂੰ ਆਪਣੀ ਵੋਟ ਬਣਾ ਲੈ। ਤੇ ਮੈਂ ਕਿਹਾ ਜੀ ਕੀ ਸ਼ਰਤ ਹੈ? ਕਹਿੰਦੇ ਉਹਦੇ ਲਈ ਇੱਕ ਕਿਤਾਬ ਹੋਣੀ ਚਾਹੀਦੀ ਹੈ, ਵੀ 1100 ਰੁਪਈਆ ਜਮ੍ਹਾਂ ਕਰਾਉਣਾ ਪੈਂਦਾ। ਮੈਂ ਕਿਹਾ ਜੀ ਵੀ 1100 ਰੁਪਈਆ ਤਾਂ ਮੈਂ ਤੁਹਾਨੂੰ ਹੁਣੇ ਭੇਜ ਸਕਦਾ, ਪਰ ਕਿਤਾਬ ਨਹੀਂ ਹੈ ਮੇਰੀ। ਉਹ ਕਹਿੰਦੇ ਤੂੰ ਇੰਨੇ ਕਾਨਫਰੰਸਾਂ ਵੀ ਜਾਂਦਾ, ਸੈਮੀਨਾਰ ਅਟੈਂਡ ਕੀਤੇ ਆ, ਵੀ ਉਹ ਤੂੰ ਇਕੱਠੇ ਕਰਕੇ ਕਿਤਾਬ ਛਪਾ ਲੈ। ਤੇ ਮੈਂ ਉਹਨਾਂ ਦੇ ਕਹਿਣ 'ਤੇ ਸਿੱਖੀਜ਼ਮ ਨਾਲ ਸੰਬੰਧਿਤ ਜਿਹੜੇ ਮੇਰੇ ਪੇਪਰ, ਆਰਟੀਕਲ, ਨਿਬੰਧ, ਉਹਨਾਂ ਦਾ ਇੱਕ ਸੰਗ੍ਰਹਿ ਛਾਪਿਆ ਸੀਗਾ, ਕੁਛ 15-16 ਇਕੱਠੇ ਕਰਕੇ, ਤੇ ਉਹ ਕਿਤਾਬ ਦਾ ਨਾਂ ਰੱਖਿਆ ਸੀਗਾ ਮੈਂ ਸਿੱਖ ਸੈਨਤਾਂ। ਮੈਨੂੰ ਯਾਦ ਹੈ ਉਹਦੀ ਭੂਮਿਕਾ ਆਪਣੇ ਨੂਰ ਸਾਹਿਬ ਨੇ ਲਿਖੀ ਸੀ, ਦਿੱਲੀ ਵਾਲਿਆਂ ਨੇ। ਤੇ ਉਹ ਕਿਤਾਬ ਦਿੱਲੀ ਹਾਂ, ਸਤਿੰਦਰ ਨੂਰ, ਉਹਨਾਂ ਨੇ ਛਾਪੀ ਸੀ, ਆਰਸੀ ਪਬਲੀਕੇਸ਼ਨ ਵਾਲਿਆਂ ਨੇ।
ਸਤਿੰਦਰ ਨੂਰ।
ਤੇ ਉਹ ਕਿਤਾਬ ਪਾਤਰ ਸਾਹਿਬ ਦੇ ਕਹਿਣ 'ਤੇ ਲਿਖੀ ਸੀ, ਪਰ ਮੈਂ ਉਹ ਕਿਤਾਬ ਛਪਣ ਦੇ ਬਾਅਦ ਵੀ ਉਹਦਾ ਮੈਂਬਰ ਨਹੀਂ ਬਣਿਆ ਕਦੇ ਵੀ।
ਤੇ ਪਰ ਉਹ ਕਿਤਾਬ ਮੈਨੂੰ ਇੱਥੇ ਤੱਕ ਲੈ ਆਈ। ਅੱਜ ਜਿਹੜਾ ਇਹ ਅਵਾਰਡ ਮਿਲਿਆ, ਇਹਦੇ ਵਿੱਚ ਉਸ ਕਿਤਾਬ ਦਾ ਖਾਸ ਜ਼ਿਕਰ ਹੈ।
ਅੱਛਾ, ਜਦੋਂ ਪੁਰਾਣੀ ਅਸੀਂ ਗੱਲ ਕਰਦੇ ਹਾਂ ਜਾਂ ਉਸ ਵੇਲੇ ਮੈਂ ਯੁੱਗ ਦੀ ਗੱਲ ਕਰਦਾ, 70 ਦੇ, 80 ਦੇ ਵਿੱਚ ਸਾਹਿਤ ਅਕੈਡਮੀ ਦੇ ਲਈ ਬਹੁਤ ਪਾਪੜ ਵੇਲਣੇ ਪੈਂਦੇ ਸੀਗੇ। ਉਹ ਆਮ ਤੌਰ 'ਤੇ ਕਿਹਾ ਜਾਂਦਾ ਸੀ ਵੀ ਕਿਉਂਕਿ ਇੱਕ ਬ੍ਰਾਂਡ ਆ ਨਾ, ਕਿਸੇ ਜੇ ਸਾਹਿਤ ਦੀ ਗੱਲ ਕੀਤੀ ਆਪਾਂ, ਸਾਹਿਤ ਅਕੈਡਮੀ ਦਾ ਅਵਾਰਡ ਇੱਕ ਬ੍ਰਾਂਡ ਆ, ਇੱਕ ਸਟੈਂਪ ਆ, ਕਿ ਕਈ ਤਾਂ ਕਹਿੰਦੇ ਸੀ ਵੀ ਤਦ ਤੱਕ ਬੰਦਾ ਤੁਸੀਂ ਪ੍ਰਮਾਣਿਤ ਹੀ ਨਹੀਂ ਮੰਨ ਸਕਦੇ ਜਦ ਤੱਕ ਅਵਾਰਡ ਨਹੀਂ ਮਿਲਦਾ। ਔਰ ਬਹੁਤ ਉਮਦਾ ਲੇਖਕਾਂ ਨੂੰ ਅਵਾਰਡ ਮਿਲਿਆ, ਕਹਾਣੀਕਾਰਾਂ ਨੂੰ, ਮੜ੍ਹੀ ਦਾ ਦੀਵਾ ਲਈ ਉਹਨਾਂ ਨੂੰ ਮਿਲਿਆ ਸੀ, ਗੁਰਦਿਆਲ ਸਿੰਘ ਹੁਣਾਂ ਨੂੰ ਜਾਂ ਸੁਰਜੀਤ ਪਾਤਰ ਹੁਣਾਂ ਨੂੰ ਲੂਣਾ ਦੇ ਲਈ, ਸ਼ਿਵ ਕੁਮਾਰ ਬਟਾਲਵੀ ਹੁਣਾਂ ਨੂੰ ਮਿਲਿਆ, ਸੁਖਜੀਤ ਹੁਣਾਂ ਨੂੰ ਉਹਨਾਂ ਦੇ ਕਹਾਣੀ ਸੰਗ੍ਰਹਿ 'ਤੇ ਮਿਲਿਆ। ਸੋ ਹੁਣ ਕਿੰਨੀ ਕੁ ਜ਼ਿੰਮੇਵਾਰੀ ਵੱਧਦੀ ਆ? ਕਿਉਂਕਿ ਇੱਕ ਹੁੰਦਾ ਕਿ ਜਦੋਂ ਅਵਾਰਡੀ ਬਣ ਜਾਂਦਾ ਬੰਦਾ ਨਾ, ਫਿਰ ਇੱਕ ਹੋਰ ਪ੍ਰਤੀਬੱਧ ਹੋ ਕੇ ਉਹ ਲਿਖਦਾ ਆ, ਕਿਉਂਕਿ ਉਹਨੂੰ ਲੋਕਾਂ ਦੀ ਵੀ ਜ਼ਿਆਦਾ ਐਕਸਪੈਕਟੇਸ਼ਨ ਵੱਧ ਜਾਂਦੀ।
ਇਸ ਤਰ੍ਹਾਂ ਮੈਂ ਸਮਝਦਾ ਵੀ ਕੁਛ ਲੋਕ ਜਿਹੜੇ ਆ, ਉਹ ਬੰਦੇ ਨੂੰ ਅਵਾਰਡ ਨਾਲ ਪਛਾਣਦੇ ਆ ਤੇ ਉਹਨੂੰ ਲੱਗਦਾ ਜੇ ਉਹਨੂੰ ਅਵਾਰਡ ਮਿਲਿਆ, ਜ਼ਰੂਰ ਕੋਈ ਉਹ ਖਾਸ ਵਿਅਕਤੀ ਹੋਣਾ। ਮਗਰ ਮੈਂ ਨਹੀਂ ਇੱਦਾਂ ਮੰਨਦਾ ਹੈ। ਮੈਂ ਕਦੇ ਵੀ ਅਵਾਰਡਾਂ ਦੇ ਨਾ ਮੈਂ ਕਦੇ ਚੱਕਰ 'ਚ ਫਸਿਆ ਤੇ ਨਾ ਹੀ ਮੈਨੂੰ ਕਦੀ ਬਹੁਤੇ ਅਵਾਰਡ ਇਸ ਤਰ੍ਹਾਂ ਪ੍ਰਭਾਵਿਤ ਕਰਦੇ ਆ। ਤੇ ਮੇਰੇ ਅੰਦਰ ਤਾਂ ਇਹ ਹੁੰਦੀ ਵੀ ਕੋਈ ਬੰਦਾ ਗਿਆਨਵਾਨ ਹੈ, ਉਹਦੇ ਅੰਦਰ ਡੂੰਘਾਈ ਆ ਤੇ ਮੈਂ ਉਹਦੇ ਨਾਲ ਜੁੜ ਜਾਂਦਾ, ਉਹਦਾ ਉਪਾਸ਼ਕ ਹੋ ਜਾਂਦਾ। ਤੇ ਮੈਂ ਉਸ ਗਿਆਨਵਾਨਤਾ ਦਾ ਉਪਾਸ਼ਕ ਹਾਂ, ਨਾ ਕਿ ਅਵਾਰਡਾਂ ਦਾ। ਅਵਾਰਡ ਮਿਲਣਾ ਕੋਈ ਮਾੜੀ ਗੱਲ ਨਹੀਂ ਹੈ, ਬਹੁਤ ਚੰਗੀ ਗੱਲ ਹੈ, ਬੰਦੇ ਨੂੰ ਹੁਲਾਰਾ ਮਿਲਦਾ, ਪਰ ਇਹ ਹੁਲਾਰਾ ਬੰਦੇ ਨੂੰ ਬਹੁਤ ਦੂਰ ਵੀ ਲਿਜਾ ਸਕਦਾ। ਤੇ ਮੈਂ ਜਦੋਂ ਮੈਨੂੰ ਇਹ ਅਵਾਰਡ ਪਤਾ ਲੱਗਿਆ, ਅਨਾਊਂਸ ਹੋਇਆ, ਤੇ ਮੈਂ ਉਸੇ ਵੇਲੇ ਮੇਰੇ ਅੰਦਰ ਕੁਛ ਅਜੀਬ ਜਿਹਾ ਹੋਇਆ ਤੇ ਮੈਨੂੰ ਲੱਗਿਆ ਕਿ ਵੀ ਮੇਰਾ ਜਿਵੇਂ ਹੁੰਦਾ ਨਾ ਵੀ ਇੱਕ ਮਨ ਬੋਝਲ ਜਿਹਾ ਹੋਣ ਲੱਗ ਪਿਆ। ਤੇ ਮੈਂ ਉਸੇ ਵੇਲੇ ਗੁਰਦੁਆਰਾ ਗਿਆਨਸਰ ਗਿਆ ਤੇ ਉੱਥੋਂ ਪ੍ਰਸ਼ਾਦ ਲਿਆ ਤੇ ਉਹ ਪ੍ਰਸ਼ਾਦ ਚੜ੍ਹਾਇਆ ਤੇ ਨਾਲ ਮੈਂ ਆਪਣੇ ਮਨ ਵਿੱਚ ਇਮੈਜਿਨ ਕਰਕੇ ਵੀ ਅਵਾਰਡ ਮੇਰੇ ਹੱਥ ਵਿੱਚ ਆ ਤੇ ਮੈਂ ਉਹ ਆਪਣੇ ਹੱਥਾਂ ਵਿੱਚ ਉਹ ਇਮੈਜੀਨੇਸ਼ਨ 'ਚ ਆਪਣੇ ਅਵਾਰਡ ਹੱਥਾਂ 'ਚ ਫੜ ਕੇ ਮੈਂ ਗੋਲਕ ਵਿੱਚ ਪਾਇਆ ਤੇ ਮੈਂ ਉੱਥੋਂ ਹਲਕਾ ਫੁੱਲ ਜਿਹਾ ਹੋ ਕੇ ਆ ਗਿਆ। ਤੇ ਮੈਂ ਯਾਨੀ ਇਸ ਅਵਾਰਡ ਦੇ ਨਾਲ, ਇਸ ਅਵਾਰਡ ਦੀ ਮੈਮਰੀ ਦੇ ਨਾਲ ਬਹੁਤ ਜ਼ਿਆਦਾ ਨਹੀਂ ਰਹਿਣਾ ਚਾਹੁੰਦਾ ਹੈ। ਤੇ ਮੈਂ ਚਾਹੁੰਦਾ ਵੀ ਮੈਂ ਉਹੀ ਅਵਤਾਰ ਸਿੰਘ ਜਿਹੜਾ ਆਪਣੇ ਦੋਸਤਾਂ ਨਾਲ, ਆਪਣੇ ਵਿਦਿਆਰਥੀਆਂ ਨਾਲ, ਆਪਣੇ ਸਕੇ ਸੰਬੰਧੀਆਂ ਨਾਲ ਜਿਸ ਤਰ੍ਹਾਂ ਮੈਂ ਇੱਕ ਆਮ ਵਿਅਕਤੀ ਹੋਣ ਦੀ ਹੈਸੀਅਤ ਵਿੱਚ ਮਿਲਦਾ, ਮੈਂ ਉਸੇ ਤਰ੍ਹਾਂ ਹੀ ਵਿਚਰਾਂ। ਮੈਨੂੰ ਕੋਈ ਵੀ ਇਸ ਅਵਾਰਡ ਨਾਲ ਜੋੜ ਕੇ ਨਾ ਦੇਖੇ।
ਅੱਛਾ, ਜੇ ਫੇਸਬੁੱਕ ਦੇਖੋ ਤਾਂ ਜਿਹੜੀ ਖਾਸ ਗੱਲ ਤੁਹਾਡੇ ਬਾਰੇ ਟੁੰਬਦੀ ਆ ਜਾਂ ਜਿੰਨੇ ਕੁ ਬੰਦੇ ਤੁਹਾਡੇ ਨਾਲ ਜੁੜੇ ਹੋਏ ਆ, ਤੁਸੀਂ ਜਦੋਂ ਕਿਸੇ ਵਿਅਕਤੀ ਵਿਸ਼ੇਸ਼ ਬਾਰੇ ਲਿਖਦੇ ਹੋ, ਜਿਹਨੂੰ ਆਪਾਂ ਰੇਖਾ ਚਿੱਤਰ ਦੀ ਇੱਕ ਵੰਨਗੀ ਕਹਿ ਸਕਦੇ ਹਾਂ, ਬੜਾ ਮਾਈਨਿਊਟਲੀ, ਬੜੀ ਬਰੀਕੀ ਦੇ ਨਾਲ ਉਹਦਾ ਅਧਿਐਨ ਹੁੰਦਾ ਆ। ਇਹ ਬਰੀਕੀ ਕਦੋਂ ਆਈ ਤੁਹਾਡੀ? ਸ਼ੁਰੂ ਤੋਂ ਸੀ ਜਾਂ ਫਿਰ ਲਿਟਰੇਚਰ ਦੇ ਨਾਲ ਜੁੜਦੇ ਜੁੜਦੇ ਇਹ ਬਰੀਕੀ ਆ ਗਈ?
ਇਹ ਮੇਰੇ ਖਿਆਲ ਸਾਡੇ ਸ਼ਾਇਦ ਘਰ ਦਾ ਹੀ ਇਹ ਕਲਚਰ ਸੀਗਾ ਇਸ ਤਰ੍ਹਾਂ ਦਾ ਵੀ ਜਦੋਂ ਮੇਰੇ ਫਾਦਰ ਬੜੇ ਗਿਆਨਵਾਨ ਵਿਅਕਤੀ ਸੀਗੇ ਤੇ ਉਹਨਾਂ ਕੋਲ ਅਕਸਰ ਲੋਕ ਚਰਚਾ ਡਿਸਕਸ਼ਨ ਕਰਨ ਆ ਜਾਂਦੇ ਸੀਗੇ ਤੇ ਉਹਨਾਂ ਦੇ ਕੋਲ ਬੈਠਣਾ, ਉਹ ਗੱਲਾਂ ਸੁਣਨਾ ਮੇਰਾ ਪਹਿਲਾਂ ਤੋਂ ਹੀ ਮੇਰਾ ਸ਼ੌਂਕ ਸੀਗਾ। ਤੇ ਜਦੋਂ ਕਿਤੇ ਉਹ ਚਾਹ ਪਾਣੀ ਲਿਆਉਣ ਲਈ ਵੀ ਕਹਿ ਦਿੰਦੇ ਸੀਗੇ ਤੇ ਉਹ ਦੇਹ ਚਲੀ ਜਾਂਦੀ ਸੀ ਚਾਹ ਲੈਣ, ਪਰ ਕੰਨ ਉੱਧਰ ਰਹਿੰਦੇ ਸੀ ਵੀ ਗੱਲ ਕਿਹੜੀ ਚੱਲਦੀ ਆ। ਤੇ ਔਰ ਉਹ ਨਾਲ ਨਾਲ ਇਹ ਹੁੰਦਾ ਸੀਗਾ ਵੀ ਜਿਹੜਾ ਵਿਅਕਤੀ ਆ ਉਹ ਕਿੱਦਾਂ ਆਇਆ, ਉਹ ਕਿੱਦਾਂ ਬੈਠਾ, ਉਹ ਕਿੱਦਾਂ ਸੁਣਦਾ, ਉਹਦੇ ਜੈਸਚਰ ਕੀ ਆ, ਉਹਦਾ
ਇੱਕ ਇੱਕ ਲਹਿਜ਼ਾ ਉਹਦਾ ਬਹੁਤ ਬਰੀਕੀ ਦੇ ਨਾਲ।
ਔਰ ਕਈ ਵਾਰੀ ਅਸੀਂ ਤਿੰਨੇ ਭਰਾ ਬਾਅਦ ਵਿੱਚ ਉਹ ਗੱਲਾਂ ਕਰਕੇ ਹੱਸਦੇ ਹੁੰਦੇ ਸੀ ਕਿ ਫਲਾਣਾ ਬੰਦਾ ਕਿੱਦਾਂ ਬੋਲਦਾ, ਕਿੱਦਾਂ ਬੋਲਿਆ ਜਾਂ ਕਿੱਦਾਂ ਬੈਠਾ। ਤੇ ਅਸੀਂ ਉਹਨਾਂ ਦੇ ਉਦੋਂ ਬਾਅਦ ਵਿੱਚ ਕਾਰਟੂਨ ਬਣਾਉਂਦੇ ਹੁੰਦੇ ਸੀਗੇ ਤੇ ਸਾਡੇ ਕਈ ਰਿਸ਼ਤੇਦਾਰ ਸਾਨੂੰ ਛੇੜਦੇ ਵੀ ਹੁੰਦੇ ਸੀ ਵੀ ਤੁਸੀਂ ਜਦੋਂ ਬੰਦਾ ਜਾਂਦਾ ਤੁਸੀਂ ਉਹਦੇ ਕਾਰਟੂਨ ਬਣਾ ਦਿੰਦੇ ਆ। ਉਹ ਕਾਰਟੂਨ ਵਿੱਚ ਉਹਦੇ ਉਹੀ ਹੁੰਦੇ ਸੀਗੇ ਵੀ ਉਹਦੇ ਜੈਸਚਰ, ਉਹਦੀਆਂ ਪਹਿਰਾਵਾ, ਉਹਦਾ ਉਹ ਬਣਾਉਣਾ। ਪਰ ਉਹ ਯਾਨੀ ਮਤਲਬ ਵਿੱਚੋਂ ਇਹ ਆ ਵੀ ਮੇਰੀ ਇਹ ਮੁੱਢ ਤੋਂ ਹੀ ਰੁਚੀ ਰਹੀ ਆ ਕਿ ਬੰਦੇ ਨੂੰ ਇੱਕ ਕਰੈਕਟਰ ਦੇ ਤੌਰ 'ਤੇ ਦੇਖਣਾ, ਇੱਕ ਪਾਤਰ ਦੇ ਤੌਰ 'ਤੇ ਦੇਖਣਾ। ਤੇ ਹੁਣ ਵੀ ਮੇਰੇ ਨਾਲ ਹੁੰਦਾ, ਜਦੋਂ ਕੋਈ ਬੰਦਾ ਮੇਰੇ ਨਾਲ ਗੱਲ ਕਰ ਰਿਹਾ ਹੁੰਦਾ ਤੇ ਮੈਨੂੰ ਕਈ ਵਾਰੀ ਉਹਦੀ ਗੱਲ ਸੁਣਨੀ ਬੰਦ ਹੋ ਜਾਂਦੀ ਹੈ ਤੇ ਮੈਂ ਉਦੋਂ ਦੇਖਣ ਲੱਗ ਪੈਂਦਾ ਉਹਨੂੰ ਵੀ ਇਹ ਬੋਲਦਾ ਕਿੱਦਾਂ ਹੈ, ਬੈਠਾ ਕਿੱਦਾਂ ਹੈ, ਇਸ ਵੇਲੇ ਨਹੀਂ ਦੇਖ ਰਿਹਾ।
ਸਾਈਕੋਲੋਜੀਕਲ ਜਿਹੜਾ ਨਾ ਉਹ ਚਿਤਰਨ ਤੁਸੀਂ ਜ਼ਿਆਦਾ ਉਹਨੂੰ, ਸਾਈਕੀ ਨੂੰ, ਉਹਨੂੰ ਕੀ ਸੋਚ ਰਿਹਾ।
ਮੈਂ ਹਮੇਸ਼ਾ ਹੀ ਜਿਹੜੇ ਵੀ ਮੇਰੀ ਜ਼ਿੰਦਗੀ 'ਚ ਲੋਕ ਆਏ, ਉਹਨਾਂ ਵਿੱਚ ਆਮ ਵੀ ਖਾਸ ਵੀ, ਮੈਂ ਕਦੇ ਇਸ ਤਰ੍ਹਾਂ ਨਹੀਂ ਦੇਖਿਆ ਵੀ ਇਹ ਬੜੇ ਅਹੁਦੇ ਵਾਲਾ ਜਾਂ ਖਾਸ ਬੰਦਾ। ਉਹਨਾਂ ਵਿੱਚ ਬਹੁਤ ਸਧਾਰਨ, ਕਈ ਇੱਥੋਂ ਤੱਕ ਵੀ ਜਿਹਨਾਂ ਨੂੰ ਲੋਕ ਪਾਗਲ ਸਮਝਦੇ ਸੀਗੇ, ਮੈਂ ਉਹਨਾਂ ਨੂੰ ਵੀ ਬਹੁਤ ਬਰੀਕੀ ਨਾਲ ਦੇਖਿਆ, ਉਹਨਾਂ ਨੂੰ ਮਿਲਦਾ ਰਿਹਾ।
ਭਵਿੱਖ ਵਿੱਚ ਤੁਹਾਡੇ ਹੁਣ ਇਸੇ ਸਬਜੈਕਟ ਨੂੰ ਅੱਗੇ ਵਧਾਓਗੇ, ਕਲਾਸੀਕਲ ਤੇ ਮੱਧਕਾਲੀਨ ਸਾਹਿਤ ਨੂੰ, ਜਾਂ ਫਿਰ ਸਾਹਿਤ ਦੀ ਕਿਸੇ ਹੋਰ ਵੰਨਗੀ ਤੇ ਵੀ ਤੁਸੀਂ ਆਗਾਮੀ ਪ੍ਰੋਜੈਕਟ ਤੁਹਾਡਾ ਕਰੋਗੇ?
ਮੈਂ ਐਕਚੁਅਲੀ ਇਸ ਤਰ੍ਹਾਂ ਜੀ ਵੀ ਸੱਚ ਦੱਸਾਂ ਕਿ ਮੇਰੇ ਅੰਦਰ ਇੱਕ ਪਿਆਸ ਆ, ਜਿਹਨੂੰ ਅੰਗਰੇਜ਼ੀ ਵਿੱਚ ਕੁਐਸਟ ਕਹਿੰਦੇ ਆ, ਉਹ ਕੁਐਸਟ ਆ। ਤੇ ਇੱਕ ਸਰਦਾਰ ਕਪੂਰ ਸਿੰਘ, ਜਿਨ੍ਹਾਂ ਦਾ ਮੈਂ ਪਹਿਲਾਂ ਵੀ ਨਾਂ ਲਿਆ।
ਸਰਦਾਰ।
ਹਾਂ, ਸਰਦਾਰ ਕਪੂਰ ਸਿੰਘ, ਉਹਨਾਂ ਦੇ ਉੱਤੇ ਮੈਂ ਐਮਫਿਲ ਕੀਤੀ, ਉਹਨਾਂ ਦਾ ਮੈਂ ਅੱਖਰ ਅੱਖਰ ਪੜ੍ਹਨ ਦੀ ਕੋਸ਼ਿਸ਼ ਕੀਤੀ ਆ। ਤੇ ਉਹਨਾਂ ਨੇ ਇੱਕ ਫਰੇਜ਼ ਵਰਤੀ ਆ ਗੁਰੂ ਨਾਨਕ ਲਈ, ਉਹ ਵਰਤੀ ਆ, "He was a knowledge hungry mind", ਵੀ ਗਿਆਨ ਦਾ ਭੁੱਖਾ। ਤੇ ਮੈਂ ਆਪਣੇ ਆਪ ਨੂੰ ਇਹ ਸਮਝਦਾ ਕਿ ਮੈਨੂੰ ਸੱਚਮੁੱਚ ਉਹ ਗਿਆਨ ਦੀ ਭੁੱਖ ਆ ਤੇ ਉਹ ਭੁੱਖ ਹੀ ਮੇਰੇ ਲਈ ਬਹੁਤ ਮਹੱਤਵਪੂਰਨ ਆ। ਤੇ ਔਰ ਇੱਦਾਂ ਨਹੀਂ ਹੈ ਮੈਂ ਕਦੇ ਵੀ ਉਹਨਾਂ ਰੱਜ ਜਾਊਂਗਾ ਜਾਂ ਕੋਈ ਵੀ ਬੰਦਾ ਇਸ ਭੁੱਖ ਨਾਲ, ਰੋਟੀ ਖਾ ਕੇ ਬੰਦਾ ਰੱਜ ਸਕਦਾ, ਪਰ ਗਿਆਨ ਦੀ ਭੁੱਖ ਕਦੀ ਵੀ ਬੰਦਾ ਰੱਜਦਾ ਨਹੀਂ ਉਹਦੇ ਨਾਲ। ਤੇ ਮੈਨੂੰ ਭੁੱਖ ਆ, ਉਹ ਗਿਆਨ ਦੀ ਭੁੱਖ ਆ। ਉਹਨੂੰ ਇਸ ਤਰ੍ਹਾਂ ਕਲਾਸਾਂ 'ਚ ਵੰਡਣਾ ਵੀ ਉਹ ਮੱਧਕਾਲੀ ਹੈ ਜਾਂ ਉਹ ਆਹ ਆ, ਮੈਂ ਇਹ ਨਹੀਂ ਹੈ ਵੀ ਮੈਂ ਮੱਧਕਾਲ ਦਾ ਪੜ੍ਹਦਾ, ਮੈਂ ਅੱਜ ਕੱਲ੍ਹ ਦਾ ਹੀ ਪੜ੍ਹਦਾ ਹਾਂ, ਮਾਡਰਨ ਚੀਜ਼ਾਂ ਹੀ ਪੜ੍ਹਦਾ ਹਾਂ, ਮੈਂ ਵੈਸਟਰਨ ਚੀਜ਼ਾਂ ਵੀ ਪੜ੍ਹਦਾ ਹਾਂ। ਮੇਰੇ ਲਈ ਕੋਈ ਸਮੇਂ ਦੀ ਜਾਂ ਕੋਈ ਇਲਾਕੇ ਦੀ ਜਾਂ ਖਿੱਤੇ ਦੀ ਜਾਂ ਕਿੱਤੇ ਦੀ ਕੋਈ ਬੰਦਿਸ਼ ਨਹੀਂ ਹੈ। ਮੈਂ ਸਾਰਾ ਕੁਝ ਹੀ ਪੜ੍ਹਦਾ, ਬਸ ਪੜ੍ਹਨ ਵਾਲਾ ਕੁਝ ਹੋਵੇ ਸਹੀ।
ਤੇ ਇਸ ਕਰਕੇ ਮੈਂ ਆਉਣ ਵਾਲੇ ਸਮੇਂ 'ਚ ਮੈਂ ਕੀ ਕਰੂੰਗਾ, ਇਹਦੇ ਬਾਰੇ ਮੈਂ ਕੋਈ ਇਸ ਤਰ੍ਹਾਂ ਨਹੀਂ, ਮੈਂ ਹੁਣ ਅਵਾਰਡ ਤੋਂ ਪ੍ਰਭਾਵਿਤ ਹੋ ਕੇ ਵੀ ਹੋਰ ਕੋਈ ਬੜਾ ਅਵਾਰਡ ਲੈਣ ਲਈ ਮੈਂ ਲਿਖੂੰਗਾ, ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੈ। ਮੈਂ ਜਿਹੜੀ ਮੇਰੀ ਪਹਿਲੀ ਚਾਲ ਹੈਗੀ ਆ, ਜਿਸ ਤੋਰ ਵਿੱਚ, ਜਿਸ ਚਾਲ ਵਿੱਚ ਮੈਂ ਪਹਿਲਾਂ ਚੱਲਦਾ, ਉੱਦਾਂ ਹੀ ਪੜ੍ਹਦਾ ਰਹੂੰਗਾ, ਲਿਖਦਾ ਵੀ ਰਹੂੰਗਾ। ਉਹ ਕੀ ਲਿਖਿਆ ਜਾਂਦਾ, ਇਹਦੇ ਬਾਰੇ ਹਾਲੇ ਕੁਛ ਨਹੀਂ ਪਤਾ ਹੈ। ਮੈਨੂੰ ਲੱਗਦਾ ਮੇਰੇ ਕਾਫੀ ਰੇਖਾ ਚਿੱਤਰ ਹੀ ਹਾਲੇ ਹੋਰ ਲਿਖੇ ਪਏ ਆ, ਉਹ ਮੈਂ ਕਿਤਾਬ ਜ਼ਰੂਰ ਛਪਾਊਂਗਾ।
हैरत से जो मेरी ओर देख रहे हो, लगता है तुमने कभी समुंदर नहीं देखा। ਪ੍ਰੋਫੈਸਰ ਅਵਤਾਰ ਸਿੰਘ ਦੇ ਗਿਆਨ ਦੇ ਸਮੁੰਦਰ ਦੇ ਵਿੱਚ ਹਾਲੇ ਹੋਰ ਵੀ ਬਹੁਤ ਕੁਝ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਲੱਗ-ਅਲੱਗ ਵੰਨਗੀਆਂ ਤੇ ਉਹਨਾਂ ਨੇ ਕਿਹਾ ਉਹ ਕੰਮ ਕਰਨਗੇ ਤੇ ਇਸ ਅਵਾਰਡ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਇਹ ਅਵਾਰਡ ਤੋਂ ਬਾਅਦ ਹੁਣ ਨਾਰਮਲ ਹੈ ਜ਼ਿੰਦਗੀ ਤੇ ਬਿਲਕੁਲ ਉਸੇ ਤਰ੍ਹਾਂ ਜਿਵੇਂ ਉਹ ਕੰਮ ਕਰਦੇ ਸੀ, ਉਸੇ ਤਰ੍ਹਾਂ ਕਾਰਜ ਕਰਦੇ ਰਹਿਣਗੇ। ਸੋ ਇਹ ਸੀ ਸਾਡੀ ਵਿਸ਼ੇਸ਼ ਗੱਲਬਾਤ ਸਾਹਿਤ ਅਕੈਡਮੀ ਐਵਾਰਡੀ, ਭਾਸ਼ਾ ਐਵਾਰਡੀ ਇਸ ਸਾਲ ਦੇ 2024 ਦੇ। ਜੇਕਰ ਪੰਜਾਬੀ ਸਾਹਿਤ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀ ਸਾਹਿਤ ਦੇ ਇਤਿਹਾਸ ਵਿੱਚ ਡਾਕਟਰ ਗੁਰਦੇਵ ਸਿੰਘ ਅਤੇ ਡਾਕਟਰ ਜਸਪਾਲ ਸਿੰਘ ਤੋਂ ਬਾਅਦ ਪ੍ਰੋਫੈਸਰ ਅਵਤਾਰ ਸਿੰਘ ਹੁਣ ਤੀਜੇ ਲੇਖਕ ਬਣ ਗਏ ਨੇ ਜਿਨ੍ਹਾਂ ਨੂੰ ਇਹ ਅਵਾਰਡ ਮਿਲਿਆ ਹੈ। ਜਲਦ ਹਾਜ਼ਰ ਹੋਵਾਂਗੇ ਇੱਕ ਨਵੇਂ ਅਪਡੇਟ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।